ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੱਤਰ ਪੰਜਾਬ ਰੋਡਵੇਜ ਪੀ ਆਰ ਟੀ ਸੀ ਦੇ ਮੈਨੇਜਰ ਨੂੰ ਬੱਸ ਸੇਵਾ ਨਿਯਮਿਤ ਕਰਵਾਉਣ ਲਈ ਪੱਤਰ ਪੰਜਾਬੀ ਵਿੱਚ। ਤਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ। ਤਾਂ ਪਹਿਲਾਂ ਤੁਸੀਂ ਦੇਖੋ, ਇੱਥੇ ਲਿਖ ਦੇਣਾ ਹੈ ਪ੍ਰੀਖਿਆ ਭਵਨ। ਨੀਚੇ ਤੁਹਾਡੇ ਪਿੰਡ ਜਾਂ ਸ਼ਹਿਰ ਦਾ ਨਾਮ ਆ ਜਾਏਗਾ ਤੇ ਅੱਗੇ ਆ ਜਾਏਗੀ ਮਿਤੀ, ਤਾਰੀਖ ਕਿੰਨੀ ਹੈ। ਸੇਵਾ ਵਿਖੇ ਮੈਨੇਜਰ ਸਾਹਿਬ, ਪੰਜਾਬ ਰੋਡਵੇਜ ਪਟਿਆਲਾ। ਵਿਸ਼ਾ ਕੀ ਹੈ? ਬੱਸ ਸੇਵਾ ਨਿਯਮਿਤ ਕਰਵਾਉਣ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਪਟਿਆਲਾ ਤੋਂ ਸਾਡੇ ਪਿੰਡ ਵੱਲ ਨੂੰ ਤਿੰਨ ਵਾਰ ਪੰਜਾਬ ਰੋਡਵੇਜ ਦੀ ਬੱਸ ਜਾਂਦੀ ਹੈ, ਪਰ ਇਸਦੇ ਚੱਲਣ ਅਤੇ ਪਹੁੰਚਣ ਦਾ ਸਮਾਂ ਨਿਯਮਿਤ ਨਹੀਂ ਹੈ। ਬੱਸ ਦਾ ਸਵੇਰੇ ਸਾਡੇ ਪਿੰਡ ਤੋਂ ਚੱਲਣ ਦਾ ਸਮਾਂ ਅੱਠ ਵਜੇ ਹੈ, ਪਰ ਕੰਡਕਟਰ ਅਤੇ ਡਰਾਈਵਰ, ਜੋ ਕਿ ਨੇੜੇ ਦੇ ਪਿੰਡਾਂ ਤੋਂ ਆਉਂਦੇ ਹਨ, ਕਦੇ ਵੀ ਸਮੇਂ ਸਿਰ ਬੱਸ ਨੂੰ ਲੈ ਕੇ ਨਹੀਂ ਤੁਰਦੇ, ਜਿਸ ਕਰਕੇ ਕੰਮ ਕਾਜ ਲਈ ਜਾਣ ਵਾਲੇ ਮੁਸਾਫਿਰ ਅਤੇ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰ੍ਹਾਂ ਹੀ ਜਦੋਂ ਉਹ ਦੁਪਹਿਰ ਨੂੰ ਬੱਸ ਲੈ ਕੇ ਜਾਂਦੇ ਹਨ ਤਾਂ ਚਾਹ ਦੀ ਦੁਕਾਨ 'ਤੇ ਬੈਠ ਕੇ ਗੱਲਾਂ ਮਾਰਦੇ ਰਹਿੰਦੇ ਹਨ ਅਤੇ ਬੱਸ ਦੇ ਚੱਲਣ ਦਾ ਠੀਕ ਸਮਾਂ ਲੰਘਾ ਦਿੰਦੇ ਹਨ। ਰਾਤ ਦੇ ਸਮੇਂ ਇਹ ਬੱਸ ਕਦੇ ਵੀ ਸਵਾਰੀਆਂ ਨੂੰ ਠੀਕ ਸਮੇਂ ਸਿਰ ਪਿੰਡ ਨਹੀਂ ਪਹੁੰਚਦੀ। ਇਸ ਬੱਸ ਦੀ ਹਾਲਤ ਵੀ ਜ਼ਿਆਦਾ ਵਧੀਆ ਨਹੀਂ ਹੈ। ਇਸ ਦੀਆਂ ਬਹੁਤ ਸਾਰੀਆਂ ਸੀਟਾਂ ਅਤੇ ਬਾਰੀਆਂ ਟੁੱਟੀਆਂ ਹੋਈਆਂ ਹਨ। ਇਸ ਦਾ ਇੰਜਣ ਵੀ ਆਮ ਕਰਕੇ ਖਰਾਬ ਹੀ ਰਹਿੰਦਾ ਹੈ ਅਤੇ ਟਾਇਰ ਹਰ ਦੂਜੇ ਤੀਜੇ ਦਿਨ ਪੈਂਚਰ ਹੋਏ ਰਹਿੰਦੇ ਹਨ, ਜਿਸ ਕਰਕੇ ਜਦੋਂ ਬੱਸ ਖਰਾਬ ਹੋ ਜਾਂਦੀ ਹੈ, ਮੁਸਾਫਰਾਂ ਨੂੰ ਬਹੁਤ ਪਰੇਸ਼ਾਨੀ ਸਾਹਮਣਾ ਕਰਨਾ ਪੈਂਦਾ ਹੈ। ਆਪ ਜੀ ਨੂੰ ਬੇਨਤੀ ਹੈ ਕਿ ਆਪ ਸਾਡੇ ਪਿੰਡ ਤੱਕ ਦੀ ਬੱਸ ਸੇਵਾ ਨੂੰ ਨਿਯਮਿਤ ਕਰਨ ਦਾ ਨਾਲ ਨਾਲ ਉਹਨਾਂ ਦੀ ਥਾਂ ਨਵੀਂ ਬੱਸ ਜਾਂ ਉਸਦੀ ਹੀ ਮੁਰੰਮਤ ਕਰਵਾ ਕੇ ਭੇਜੀ ਜਾਵੇ। ਆਸ ਕਰਦਾ ਹਾਂ ਕਿ ਆਪ ਸਾਡੀ ਸਮੱਸਿਆ ਵੱਲ ਧਿਆਨ ਦਿੰਦੇ ਹੋਏ ਜਲਦੀ ਇਸ ਦਾ ਹੱਲ ਕਰੋਗੇ। ਧੰਨਵਾਦ ਸਾਹਿਬ, ਆਪ ਦਾ ਵਿਸ਼ਵਾਸ ਪਾਤਰ ਨਾਮ ਆ ਜਾਏਗਾ ਤੁਹਾਡਾ। ਤਾਂ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਲਿਓ।